ਹਾਲਾਤ ਜੋ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਨੌਜਵਾਨ ਤਰਨਜੋਤ ਸਿੰਘ ਦੇ ਘਰਦਿਆਂ ਦੇ ਬਣੇ ਹੋਏ ਨੇ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ। ਦਰਅਸਲ ਲੰਘੇ ਦਿਨੀ ਬਸੰਤ ਪੰਚਮੀ ਲੰਘ ਕੇ ਗਈ ਆ। ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਹਾਲਾਂਕਿ ਮੀਂਹ ਪੈ ਜਾਂਦਾ, ਪਤੰਗਬਾਜ਼ੀ ਨਹੀਂ ਹੁੰਦੀ, ਪਰ ਫਿਰ ਵੀ ਪਤੰਗਬਾਜ਼ੀ ਹੁੰਦੀ ਆ ਤੇ ਉਸ ਦੇ ਵਿੱਚ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਕਿ ਚਾਈਨਾ ਡੋਰ ਨਾ ਖਰੀਦੀ ਜਾਵੇ, ਨਾ ਵੇਚੀ ਜਾਵੇ। ਪ੍ਰਚਾਰ ਕੀਤਾ ਜਾ ਰਿਹਾ, ਸਖਤੀ ਦੇ ਨਾਲ ਰੋਕ ਵੀ ਲਾਈ ਜਾ ਰਹੀ ਹੈ, ਪਰ ਕਿਸੇ ਕਿਸੇ ਥਾਵਾਂ ਦੇ ਉੱਪਰ ਜਿੱਥੇ ਚਾਈਨਾ ਡੋਰ ਵਿਕ ਰਹੀ ਆ, ਉਸ ਦਾ ਇਹ ਹਾਲਾਤ ਦੇਖਣ ਨੂੰ ਮਿਲੇ ਨੇ ਕਿ ਉਸ ਚਾਈਨਾ ਡੋਰ ਦੇ ਨਾਲ 15 ਸਾਲਾ ਨੌਜਵਾਨ ਤਰਨਜੋਤ ਸਿੰਘ ਦਾ ਜਿਹੜਾ ਗਲਾ ਵੱਢਿਆ ਗਿਆ ਤੇ ਮੌਕੇ ਤੇ ਮੌਤ ਹੋ ਚੁੱਕੀ ਹੈ। ਸਕੂਲ ਤੋਂ ਜਿਹੜਾ ਅੱਜ ਪੜ੍ਹ ਕੇ ਆਪਣੇ ਵਾਪਸ ਘਰ ਆ ਰਿਹਾ ਸੀ ਮੋਟਰਸਾਈਕਲ ਦੇ ਉੱਪਰ, 10ਵੀਂ ਜਮਾਤ ਦਾ ਵਿਦਿਆਰਥੀ ਦੱਸਿਆ ਜਾ ਰਿਹਾ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ। ਪਿਤਾ ਦੇ ਹਾਲਾਤ ਨਹੀਂ ਦੇਖੇ ਜਾ ਰਹੇ, ਜਿਸ ਪਿਤਾ ਨੇ ਆਪਣੇ ਉਸ ਪੁੱਤ ਦੇ ਵਿੱਚੋਂ ਜਿਹੜਾ ਦੇਖਿਆ ਸੀ ਕਿ ਜਿਉਂ-ਜਿਉਂ ਜਵਾਨ ਹੋ ਰਿਹਾ, ਨੌਜਵਾਨ ਹੋ ਰਿਹਾ, ਉਸ ਦੇ ਵਿੱਚੋਂ ਬਹੁਤ ਸਾਰੇ ਸੁਪਨੇ ਸਜਾਏ ਹੁੰਦੇ ਨੇ, ਪਰ ਜਦੋਂ ਅੱਖਾਂ ਦੇ ਮੂਹਰੇ ਹਾਲਾਤ ਬਣ ਜਾਣ ਕਿ ਜਵਾਨ ਪੁੱਤ ਦੀ ਇੱਕ ਚਾਈਨਾ ਡੋਰ ਦੇ ਨਾਲ ਗਲਾ ਵੱਢਣ ਦੇ ਨਾਲ ਮੌਤ ਹੋ ਚੁੱਕੀ ਆ, ਤੇ ਫਿਰ ਘਰ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਬਣਨਗੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਮਰਾਲਾ ਦੇ ਪਿੰਡ ਰੋਲੇ ਦੀ ਤਸਵੀਰ ਆ, ਜਿੱਥੇ ਕਿ ਤਰਨਜੋਤ ਸਿੰਘ 15 ਸਾਲਾ ਨੌਜਵਾਨ ਆ, ਸਕੂਲ ਦੇ ਵਿੱਚੋਂ ਆਪਣੇ ਇੱਕ ਸਾਥੀ ਦੇ ਨਾਲ ਮੋਟਰਸਾਈਕਲ ਦੇ ਉੱਪਰ ਘਰ ਵਾਪਸ ਆ ਰਿਹਾ ਹੁੰਦਾ, ਪਰ ਰਸਤੇ ਦੇ ਵਿੱਚ ਚਾਈਨਾ ਡੋਰ ਆ ਜਿਹੜੀ ਉਹ ਲਮਕ ਰਹੀ ਹੁੰਦੀ ਆ, ਪਰ ਨਹੀਂ ਨਜ਼ਰ ਆਉਂਦੀ ਤੇ ਉਸ ਦੇ ਨਾਲ ਗਲਾ ਵੱਢਿਆ ਜਾਂਦਾ। ਇੰਨਾ ਹੀ ਨਹੀਂ, ਉਸ ਦਾ ਜਿਹੜਾ ਇੱਕ ਸਾਥੀ ਹੋਰ ਹੁੰਦਾ, ਉਸ ਦੇ ਪਿੱਛੇ ਮੋਟਰਸਾਈਕਲ ਦੇ ਉੱਪਰ ਸਵਾਰ ਹੁੰਦਾ, ਉਸ ਦਾ ਵੀ ਜਿਹੜਾ ਗਲਾ ਕੱਟਿਆ ਗਿਆ। ਉਸ ਦੇ ਸੱਟ ਹਲਕੀ ਹੁੰਦੀ ਆ ਤੇ ਉਸ ਦਾ ਜਿਹੜਾ ਬਚਤ ਰਹਿ ਜਾਂਦੀ ਆ, ਉਸ ਦੇ ਜਿਹੜੇ ਟਾਂਕੇ ਲੱਗੇ ਨੇ ਗਲੇ ਨੂੰ। ਪਰ ਇਸ 15 ਸਾਲਾ ਨੌਜਵਾਨ ਤਰਨਜੋਤ ਸਿੰਘ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਹੈ। ਇਹ ਕੋਈ ਪਹਿਲੀ ਤਸਵੀਰ ਨਹੀਂ, ਅਜਿਹੀਆਂ ਬਹੁਤ ਸਾਰੀਆਂ ਤਸਵੀਰਾਂ ਪਿਛਲੇ ਕਈ ਸਾਲਾਂ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ। ਹਾਲਾਂਕਿ ਸਰਕਾਰ ਵੱਡੇ ਪੱਧਰ ਤੇ ਰੋਕਾਂ ਲਗਾ ਰਹੀ ਆ, ਸਖਤੀਆਂ ਕਰ ਰਹੀ ਆ, ਦੁਕਾਨਦਾਰਾਂ ਦੇ ਉੱਪਰ ਵੀ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ, ਪਰ ਇੱਕ ਹੋਰ ਘਰ ਦਾ ਚਿਰਾਗ ਅੱਜ ਚਾਈਨਾ ਡੋਰ ਨੇ ਬੁਝਾ ਕੇ ਰੱਖ ਦਿੱਤਾ। ਮਾਪਿਆਂ ਦੇ ਕਿਸ ਤਰੀਕੇ ਦੇ ਹਾਲਾਤ ਨੇ, ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ।
ਓਏ ਨਹੀਂ ਬਹਿ ਜਾ ਬਾਬੂ, ਬਹਿ ਜਾ ਭਾਈ, ਬਹਿ ਜਾ।
ਮੇਰਾ ਵੀਰਾ ਦਿਖਾ ਦੋ ਮੈਨੂੰ, ਮੇਰਾ ਵੀਰਾ ਦਿਖਾ ਦੋ।
ਮੇਰੇ ਸਕੂਲੋਂ ਛੁੱਟੀ ਲੈ ਕੇ ਮੇਰਾ ਭਤੀਜਾ ਘਰ ਨੂੰ ਚੱਲਿਆ ਸੀ, ਚਾਈਨਾ ਡੋਰ ਨੇ ਗਲ ਵੱਢਿਆ ਦਾ।
ਸਾਡਾ ਵੀਰਾ ਮੋੜੋ, ਸਾਡਾ ਵੀਰਾ ਮੋੜੋ।
15 ਸਾਲ ਆ ਵੀਰੇ, 10ਵੀਂ ਚ ਪੜਦਾ ਸੀਗਾ, ਅਜੇ ਪੇਪਰ ਦੇਣੇ ਸੀਗੇ ਹੁਣ।
ਸਾਡਾ ਵੀਰਾ ਮੋੜਦਾ।
ਚਾਈਨਾ ਡੋਰ ਤੇ ਪਾਬੰਦੀ ਲਾਓ ਜੀ ਸਾਰੇ।
ਕਹਿੰਦੇ ਮੈਨੂੰ ਕੀ ਪਤਾ ਸੀ ਮੇਰਾ ਮੁੰਡਾ ਹੀ ਚਲੇ ਜਾਣਾ।
ਸਾਡਾ ਵੀਰਾ ਮੋੜਦਾ।
ਜਸਪਾਲ ਸਿੰਘ ਜੀ।
ਜੀ, ਕੀ ਨਾਮ ਹੈ ਤੁਹਾਡਾ ਜੀ?
ਜਸਪਾਲ ਸਿੰਘ ਜੀ।
ਕੀ ਹੋਇਆ ਜੀ ਨੌਜਵਾਨ ਨੂੰ?
ਤਾਂ ਡੋਰ ਚਾਈਨਾ ਡੋਰ ਨੇ ਜੀ ਕਿਤੇ ਗਲ ਵੱਢੇ ਗਏ, ਸਕੂਲੋਂ ਛੁੱਟੀ ਮਿਲੀ ਸੀ ਜੀ, ਜਵਾਕ ਨੂੰ ਲੈ ਕੇ ਗਏ ਸੀਗੇ ਜੀ।
ਤੁਸੀਂ ਕੀ ਲੱਗਦੇ ਹੋ ਉਹਨੂੰ?
ਦਾਦਾ ਜੀ ਲੱਗਦੇ।
ਕੀ ਨਾਮ ਕੀ ਸੀ ਜੀ?
ਸਰ ਜਸਪਾਲ ਸਿੰਘ।
ਕਿੰਨੀ ਕੁ ਉਮਰ ਹੈ ਜੀ ਬੱਚੇ ਦੀ?
ਉਹ ਤਾਂ 15 ਸਾਲ ਦੀ ਹੈ ਜੀ ਸਾਡੀ।
ਇਹ ਹੋਇਆ ਕਿਵੇਂ, ਕਿੱਥੋਂ ਆ ਰਿਹਾ ਸੀ?
ਇਹ ਸਕੂਲ ਤੋਂ ਹੀ ਆ ਰਿਹਾ ਸੀਗਾ ਜੀ, ਛੁੱਟੀ ਦਵਾ ਕੇ ਜਵਾਕ ਲੈ ਕੇ ਚੱਲਿਆ ਸੀਗਾ ਜੀ, ਉਹਨੂੰ ਰਸਤੇ 'ਚ ਡੋਰ ਨੇ ਘੇਰ ਲਿਆ।
ਪਰ ਚਾਈਨਾ ਡੋਰ ਬਾਰੇ ਇਹੀ ਗੱਲ ਕਹੀ ਹੈ ਕਿ ਪੁਲਿਸ ਪ੍ਰਸ਼ਾਸਨ ਕਹਿੰਦੀ ਹੈ ਕਿ ਚਾਈਨਾ ਡੋਰ ਨਹੀਂ ਵਿਕਦੀ।
ਨਹੀਂ ਜੀ, ਉਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਜੀ।
ਇਹ ਇਕਲੌਤਾ ਪੁੱਤਰ ਸੀ ਉਹ?
ਇਕੱਲੇ ਹੀ ਸੀ ਜੀ, ਇਕੱਲੇ ਹੀ, ਇਕੱਲੇ ਨੂੰ ਹੀ ਚੱਲਦਾ ਜੀ, ਇਕੱਲੇ ਹੀ ਸੀ ਪੁੱਤ।
ਭੈਣਾਂ ਕਿੰਨੀਆਂ ਜੀ?
ਕੋਈ ਭੈਣ ਨਹੀਂ ਸੀ, ਚਾਚੇ ਦੀ ਤਾਏ ਦੀ ਭੈਣ ਕੁੜੀ ਹੈ, ਭੈਣ ਹੈ ਜੀ ਇੱਕ ਬਸ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਕੀ ਮੰਗ?
ਮੰਗ ਜੀ ਹੁਣ ਤੁਹਾਨੂੰ ਕੀ ਮੰਗਾਂਗੇ ਜੀ, ਹੁਣ ਇਹਨਾਂ ਤੋਂ ਹੁਣ ਕੀ ਮੰਗਾਂਗੇ ਜੀ।
ਓਏ ਨਹੀਂ ਬਾਇਆ। ਬਾਬਾ ਬਾਇਆ ਭਾਈ ਬਾਇਆ।